ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਆ ਵੀਰ ਜੀ। ਅੱਜ ਦੀ ਵੀਡੀਓ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਤੋਕੜਾਂ ਨੇ ਚੰਗੇ ਰਿਕਾਰਡ ਵਾਲੀਆਂ ਵੀਰ ਦੱਸਦਾ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ?
ਵਧੀਆ ਵੀਰ ਜੀ ਵਧੀਆ, ਤੁਸੀਂ ਸੁਣਾਓ?
ਹੋਰ ਸੁਣਾਓ, ਠੀਕ ਠਾਕ?
ਹਾਂਜੀ ਵਧੀਆ ਵੀਰੇ, ਵਧੀਆ ਵਧੀਆ, ਸਭ ਵਧੀਆ ਵੀਰੇ।
ਹੋਰ ਪਰਿਵਾਰ?
ਨਾਂ ਦੱਸਿਓ।
ਨਾਮ ਮੇਰਾ ਰਣਜੀਤ ਸਿੰਘ, ਪਿੰਡ ਢੜਿਆਲਾ ਨੱਤ ਪੱਤੀ ਮਿਰਜੋ ਵਾਲੀ, ਬਟਾਲਾ ਸਾਨੂੰ ਦੋ ਕਿਲੋਮੀਟਰ ਆ।
ਹਾਂਜੀ। ਹਾਂਜੀ। ਹਾਂਜੀ।
ਧੀਰ ਪਿੰਡ ਦੇ ਨਾਲੇ ਬਾਈਪਾਸ ਦੇ ਉੱਤੇ, ਜਿਹੜਾ ਪਠਾਨਕੋਟ ਤੋਂ ਅੰਮ੍ਰਿਤਸਰ ਨੂੰ ਬਾਈਪਾਸ ਜਾਂਦਾ, ਅਲੀ ਵਾਲਾ ਨੂੰ ਪੰਜ ਕਿਲੋਮੀਟਰ ਆ।
ਹਾਂਜੀ ਹਾਂਜੀ।
ਨੰਬਰ ਮੇਰਾ ਅਠਾਨਵੇਂ ਪੰਜ ਪੰਜਾਹ ਚੁਰਾਨਵੇਂ ਇੱਕ ਨੱਬੇ। ਅੱਜ ਵਹਿੜਾਂ ਆਈਆਂ ਵਾ ਤੋਕੜਾਂ ਤਾਜ਼ੀਆਂ, ਹਰ ਵੈਰਾਈਟੀ ਮਿਲਣੀ ਇੱਥੋਂ ਤੇ ਮਾਲ ਗਰਮੀ ਵਾਲਾ ਵੀ ਮਿਲਣਾ, ਜਲਸੀਆਂ ਸਾਰੀਆਂ।
ਠੀਕ ਹੈ, ਕਰੀਏ ਸ਼ੁਰੂ ਵੀਰ ਜੀ ਇਹ ਤੋਂ।
ਹਾਂਜੀ, ਕਰੋ ਕਰੋ।
ਇਹਦੇ ਬਾਰੇ ਦੱਸਿਓ।
ਇਹ ਥੱਲੇ ਦੁੱਧ ਨੌ ਕਿਲੋ ਆ, ਠੀਕ ਆ।
ਹਾਂਜੀ ਹਾਂਜੀ
ਸੂਈ ਨੂੰ ਕੋਈ ਦੋ ਮਹੀਨੇ ਲਾ ਕੇ ਢਾਈ ਲਾ ਲਿਓ, ਆਪਣੀ ਮਰਜ਼ੀ ਆਪਣੀ ਸੋਚ ਨਾਲ ਵੇਖ ਲੈ ਕੋਈ।
ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ, ਕੱਦ ਵਜਨ ਬੜਾ, ਚਮਕ ਚੰਗੀ ਆ।
ਠੀਕ ਹੈ, ਵੱਡੇ ਕੱਦ ਦੀ ਆ ਗਈ ਹਨਾ ਜੀ।
ਆ ਵੱਡੇ ਕੱਦ ਦੀ, ਹਾਂ ਹਾਂ, ਨੌ ਲੀਟਰ, ਨੌ ਲੀਟਰ, ਇੱਕ ਨੰਬਰ ਜੀ।
ਦੁੱਧ ਨੌ ਲੀਟਰ ਆ ਗਿਆ। ਚਵਾ ਚੂ ਵੀਰ ਜੀ ਇੱਕ ਨੰਬਰ ਲੱਗਿਆ।
ਹਾਂਜੀ ਹਾਂਜੀ।
ਠੀਕ ਹੈ, ਖੋਲੋ ਵੀਰ ਜੀ। ਵੇਖੋ ਵੀਰਿਓ, ਚਵਾ ਚੂ ਚੰਗਾ ਲੱਗਿਆ, ਵੱਡੇ ਪੱਲੇ 'ਚ ਵੈੜ ਆ, ਨੌ ਲੀਟਰ ਵੀਰ ਦੁੱਧ ਦੱਸਦਾ। ਬਾਕੀ ਚੈੱਕ ਕਰ ਲਓ ਤੋਰਾ ਤਾਰਾ,
ਆ ਕਰਦਾ ਪੱਕਾ? ਨਹੀਂ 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 ਨਹੀਂ, ਇੱਥੋਂ ਮੋੜ ਲੈਣਾ, ਪਰ ਇਹ ਗਾਂਹ ਕਰਕੇ ਮੋੜੀ, ਪੱਕੇ ਨਾ ਲੱਗੇ।
ਘੁਮਾ ਲਓ ਘੁਮਾ ਲਓ।
ਫੜੇ
ਨੌ ਕਿਲੋ ਦੁੱਧ ਆ ਗਿਆ ਵੀਰ।
ਹਾਂ, ਨੌ ਕਿਲੋ ਦੁੱਧ ਆ।
ਠੀਕ ਹੈ ਜੀ।
ਹਾਂਜੀ,
ਤਾਂ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇਣੀ ਵੀਰ ਜੀ?
ਮੁੱਲ ਤੇ ਕੁਲਜਿੰਦਰ ਵੀਰ ਜੇ ਤੇ ਹੁੰਦਾ ਤੇ ਥੋੜੀ ਤਾਜ਼ੀ, ਫਿਰ ਤੇ ਤੇਰੇ ਸਾਹਮਣੇ ਗਾਂ ਕਿਤੇ ਚੰਗੀ ਵੱਡੀ ਆ, ਫਾਰਮ ਵਾਲੀ ਗਾਂ ਵਾ।
ਹਾਂਜੀ ਹਾਂਜੀ ਹਾਂਜੀ।
ਦੇ ਦੇ ਅਠਾਈ ਹਜ਼ਾਰ ਦੀ,
ਹੋਰ ਜਾਣ ਦਿਓ, ਮਾਨਤਾਨ ਕਰ ਦਿਓ,
ਛੱਬੀ ਦੀ,
ਪੂਰੇ ਪੰਜੀ ਦੀ ਜਾਣ ਦਿਓ।
ਪੰਜ ਪੂਰੇ ਪੰਜੀ ਦੇ ਮਾਨਤਾਨ ਫੇਰ ਹੋ ਜਾਊਗਾ।
ਕੋਈ ਫੋਨ ਲਾਵੇ, ਮੋੜਨਾ ਨਹੀਂ।
ਫੋਨ ਲਾਵੇ ਕੋਈ ਵੀਰ, ਮੋੜਦਾ ਨਹੀਂ। ਨਹੀਂ ਮੋੜਦਾ।
ਕਿਆ ਬਾਤ ਹੈ।
ਹਾਂਜੀ।
ਵੇਖੋ ਵੀਰ, ਚੰਗੀ ਵੈੜ ਆ, ਪੰਜੀ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ। ਬਾਕੀ ਵੀਰੇ ਤੁਸੀਂ ਫੋਨ ਲਾ ਲਿਓ, ਮਾਨਤਾਨ ਤੁਹਾਡਾ ਹੋਰ ਹੋ ਜਾਊਗਾ। ਵੱਡੇ ਪੱਲੇ 'ਚ ਵੈੜ ਆ। ਹਾਂਜੀ, ਦੂਜੇ ਨੰਬਰ ਤੇ ਆ ਕੇ ਦੱਸਿਓ।
ਦੂਜੇ ਨੰਬਰ ਤੇ ਕੁਲਜਿੰਦਰ ਵੀਰ, ਇਹਨੂੰ ਸੂਈ ਨੂੰ ਹੋ ਗਏ ਦੋ ਢਾਈ ਮਹੀਨੇ, ਤਿੰਨ ਵੀ ਹੋ ਸਕਦੇ ਆ।
ਹਾਂਜੀ ਹਾਂਜੀ।
ਇਹਨੂੰ ਟੀਕਾ ਲੱਗੇ ਨੂੰ ਪੰਦਰਾਂ ਦਿਨ ਹੋ ਗਿਆ ਤੇ ਦੁੱਧ ਇਸ ਲਈ ਆ ਸੱਤ ਕਿਲੋ।
ਅੱਛਾ ਜੀ,
ਠੀਕ ਆ।
ਸੱਤ ਕਿਲੋ ਆ ਗਿਆ। ਹਾਂਜੀ, ਤੇ ਖੋਲੋ ਵੀਰ ਜੀ, ਖੋਲੋ।
ਹਾਂਜੀ ਹਾਂਜੀ। ਤੇ ਸੂਆ ਦੂਜਾ
ਵੇਖੋ ਵੀਰੇ, ਸੱਤ ਕਿਲੋ ਦੁੱਧ ਆ ਗਿਆ, ਦੂਜਾ ਸੂਆ। ਥਣ ਥੁਣ ਚੰਗਾ ਲੱਗਿਆ ਜੀ। ਦੁੱਧ ਵੀਰ ਵਾਜੂ ਸੇਵਾ ਨਾ ਹੋ ਰਿਹਾ ਇਹਨਾਂ ਦਾ।
ਵਧੂ ਵਧੂ ਵਧੂ,
ਵੱਡੇ ਪੱਲੇ 'ਚ ਵੈੜਾਂ ਆ ਗਈਆਂ ਹਨਾ,
ਚਮਕ ਬੜੀ ਆ, ਰਾਜੀ ਰੂਜੀ ਆ। ਅਜੇ ਤੇਰੇ ਸਾਹਮਣੇ ਗਰਮੀ ਨੇ ਝੱਪ ਕੱਢਿਆ ਡੰਗਰਾਂ ਦਾ। ਤੇ ਹਾਂਜੀ,
ਬਿਲਕੁਲ ਗਰਮੀ ਆ ਗਈ ਹਨਾ ਜਿਆਦੀ। ਹੁਣ ਦੁੱਧ ਕਿੰਨਾ ਦੱਸਿਆ ਵੀਰ ਪੱਕਾ?
ਇਹ ਥੱਲੇ ਸੱਤ ਕਿਲੋ,
ਸੱਤ ਕਿਲੋ ਦੁੱਧ ਆ ਗਿਆ। ਚਵਾਈ ਚੂਈ ਵੀਰ ਜੀ ਕਿਦਾਂ ਦੀ?
ਇੱਕ ਨੰਬਰ, ਕੋਈ ਨਿਆਣਾ ਨਹੀਂ, ਕੁਝ ਨਹੀਂ, ਸਾਰੀਆਂ ਕਿਸੇ ਗਾਂ ਨੂੰ ਵੀ ਨਿਆਣਾ ਨਹੀਂ ਪਾਉਣ ਦੀ ਲੋੜ, ਏਦਾਂ ਬਹਿਣਾ ਵੰਡ ਵੀ ਨਹੀਂ ਪਾਉਣਾ।
ਠੀਕ ਹੈ, ਬਿਨਾਂ ਮੰਗੇ ਤੋਂ ਆ ਗਈ ਹਨਾ।
ਹਾਂ, ਬਿਨਾਂ ਮੰਗੇ ਤੋਂ। ਹਾਂ,
ਵੀਰ ਜੀ ਮੁੱਲ?
ਮੁੱਲ ਦੇ ਦਈਏ ਸਤਾਈ ਦੀ,
ਇਹ ਵੀ ਜਾਣ ਦਿਓ, ਮਾਨ ਕਰ ਦਿਓ ਵਿੱਚੋਂ, ਜਾਣ ਦਿਓ ਜਾਇਜ਼।
ਛੇ ਵੀ ਜਾਣਦੇ ਪੰਜੀ ਪੰਜੀ, ਇੱਕ ਹਜ਼ਾਰ ਰੁਪਈਆ ਹੋਰ।
ਪੰਜੀ ਦੀ ਤੇ ਜੋੜੇ 'ਚ ਮਾਨ ਤਨ ਖੁੱਲਾ, ਕੋਈ ਫੋਨ ਲਾਵੇ ਮੋੜਦਾ ਨਹੀਂ।
ਵੀਰ ਫੋਨ ਲਾਵੇ ਮੋੜਦਾ ਨਹੀਂ ਮੈਂ।
ਠੀਕ ਹੈ। ਵੇਖੋ ਵੀਰੇ, ਵੱਡੇ ਪੱਲੇ 'ਚ ਵੈੜਾਂ ਆ ਗਈਆਂ ਨੇ ਦੋਵੇਂ। ਦੁੱਧ ਵੀ ਵੀਰ ਚੰਗਾ ਦੱਸਦਾ, ਚਵਾ ਚੂ ਵੀ ਇੱਕ ਨੰਬਰ ਲੱਗਿਆ। ਬਾਕੀ ਤੁਸੀਂ ਫੋਨ ਲਾ ਲਿਓ, ਮਾਨ ਤਨ ਖੁੱਲਾ ਹੋ ਜੂ, ਹਨਾ ਵੀਰ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੀਜੇ ਨੰਬਰ ਤੇ ਆ ਗਈ, ਇਹਦਾ ਦੱਸਿਓ।
ਤੀਜੇ ਨੰਬਰ ਤੇ ਸੂਏ ਦੂਜੇ ਸੂਈ ਆ, ਦੁੱਧ ਇਹਦੇ ਕੋਲ ਦਸ ਕਿਲੋ ਨੌ ਕਿਲੋ ਕਰਕੇ ਦੇਣਾ।
ਹਾਂਜੀ ਹਾਂਜੀ ਹਾਂਜੀ।
ਦਸ ਬਾਰਾਂ ਦਿਨਾਂ ਦੀ ਸੂਈ ਆ, ਉਹ ਮਗਰ ਵੱਛੀ ਵੀ ਇਹਦੇ।
ਅੱਛਾ ਜੀ, ਖੋਲੋ ਵੀਰ ਜੀ।
ਹਾਂਜੀ
ਵੇਖੋ ਵੀਰ ਜੀ, ਦਸ ਬਾਰਾਂ ਦਿਨਾਂ ਦੀ ਵੀਰ ਸੂਈ ਦੱਸਦਾ। ਬਾਕੀ ਚੈੱਕ ਕਰ ਲਿਓ, ਥਣ ਥੂਣ ਦੀ ਕੁਆਲਿਟੀ ਚੈੱਕ ਕਰ ਲਿਓ। ਐ ਗੁਲਾਬੀ ਥਣ ਆ ਗਿਆ, ਹਨਾ ਜੀ? ਤੋਰੋ ਤੋਰੋ। ਆਹ ਵੱਛੀ ਆ ਗਈ ਜੀ।
ਆਹ ਵੱਛੀ
ਠੀਕ ਹੈ ਜੀ। ਦੁੱਧ ਕਿੰਨਾ ਵੀਰ?
ਦੁੱਧ ਦਸ ਕਿਲੋ ਨੌ ਕਿਲੋ ਕਰਕੇ ਦੇਣਾ।
ਨੌ ਕਿਲੋ, ਹਨਾ? ਘੁਮਾ ਲਓ, ਘੁਮਾ ਲਓ। ਬਾਕੀ ਚੈੱਕ ਕਰ ਲਓ ਵੀਰ ਜੀ, ਐ ਬੋਦੀ ਵਾਲੀ ਵੈੜ ਆ, ਥਣ ਥੂਣ ਚੰਗਾ ਲੱਗਿਆ। ਚੁਆ ਚੂ ਕਿਵੇਂ ਦਾ ਵੀਰ ਜੀ ਇਹਦਾ?
ਚੁਆ ਇੱਕ ਨੰਬਰ ਦਾ। ਪਹਿਲਾਂ ਮੈਂ ਦੱਸ ਦੇਣਾ, ਜਿਹੜਾ ਉਰਲਾ ਬਹਿਣੀ ਵਾਲਾ ਥਣ ਆ ਨਾ, ਇਹ ਚ ਪੰਜ ਸੱਤ ਧਾਰਾਂ ਘੱਟ ਆ ਬਹਿਣੀ ਵਾਲੇ ਚੁਰਲੇ, ਠੀਕ ਆ।
ਹਾਂਜੀ ਹਾਂਜੀ। ਬਹਿਣੀ ਵਾਲੇ ਚ? ਅੱਛਾ ਜੀ।
ਮੁੜ ਕੇ ਹੁਣ ਇਹ ਪਹਿਲਾਂ ਦੱਸ ਦਈਦਾ।
ਬਿਲਕੁਲ ਵੀਰ ਜੀ, ਬਿਲਕੁਲ ਸੱਚਾਈ ਦਾ ਮੁੱਲ, ਹਨਾ ਜੀ?
ਹਾਂਜੀ ਹਾਂਜੀ, ਚਾਹੀਦਾ ਮੁੱਲ ਚਾਹੀਦਾ ਮਾੜਾ ਜਿਹਾ, ਜ਼ਿਆਦਾ ਨਹੀਂ ਹੈ, ਜੇ ਕੋਈ ਜ਼ਿਆਦਾ ਜੇ ਉਹ ਜਾਪਦਾ ਵਾ ਵੀ ਧਾਰਾਂ ਪੰਜ ਦਸ ਦਾ ਕਰ ਘੱਟ ਹੈ, ਜ਼ਿਆਦਾ ਨਹੀਂ ਘੱਟ ਹੈਗਾ।
ਬਾਕੀ ਥਣ ਘੱਟ ਆ ਯਾਨੀ ਕਿ ਬਹਿਣੀ ਵਾਲਾ, ਹਨਾ? ਹਾਂ ਹਾਂਜੀ ਹਾਂਜੀ ਹਾਂਜੀ।
ਹਾਂ ਪਹਿਲਾਂ ਹੀ ਦੱਸ ਦਿੰਦੇ ਆਪਾਂ।
ਤੇ ਮੁੱਲ ਮੁੱਲ ਵੀਰ ਜੀ, ਮੁੱਲ ਕੀ ਕਰ ਲੈਣਾ ਇਹਦਾ?
ਜੇ ਤੇ ਦੇਣਾ ਥਾਣ ਹੁੰਦੇ ਬਰਾਬਰ, ਫੇਰ ਤੇ ਵਛੀ ਦੇ ਦੇਣੀ ਮੈਂ ਚਾਲੀ ਹਜ਼ਾਰ ਦੀ, ਜਿੱਦਾਂ ਦਾ ਬੱਚਾ ਬਰੀਡ ਆ, ਦੇ ਦੇ ਪੈਂਤੀ ਦੀ।
ਹਾਂਜੀ ਹਾਂਜੀ। ਹੋਰ ਕਰ ਦਿਓ ਮਾਨਤਾਨ, ਜਾਣ ਦਿਓ, ਕਰੋ ਮਾਨਤਾਨ, ਕੋਈ ਨਾ, ਜੈ ਜੀ, ਜਾਣ ਦਿਓ।
ਦਸ ਅੰਦਰ ਹੀ ਆਉਂਦਾ ਅਠਾਈ ਹਜ਼ਾਰ ਦੀ, ਉਹ
ਹਾਂਜੀ, ਇੱਥੇ ਰੱਖੋ। ਹੋਰ ਯਾਰ ਛੱਡੋ ਸਤਾਈ ਦੀ, ਕੋਈ ਫੋਨ ਲਾਵੇ ਮਾਨਤਾਨ ਖੁੱਲਾ।
ਧੱਕਾ ਜਿਹਾ ਹੋ ਜਾਣੇ। ਚੱਲ ਸਤਾਈ ਹਜ਼ਾਰ ਦੀ ਮਾਨਤਾਨ ਫੇਰ ਹੋ ਜੂਗਾ, ਠੀਕ ਆ।
ਅੱਛਾ ਜੀ।
ਹਾਂ
ਵੇਖੋ ਵੀਰਿਓ, ਰੇਟ ਵੀ ਤੇ ਜਾਇਜ਼ ਹੁੰਦੇ ਆ, ਨਿੱਕੇ ਨਿੱਕੇ ਰੇਟ ਹੁੰਦੇ ਆ, ਵੈੜਾਂ ਚੰਗੀਆਂ ਨੇ। ਬਾਕੀ ਤੁਸੀਂ ਫੋਨ ਲਾ ਲਿਓ, ਮਾਨਤਾਨ ਹੋਰ ਹੋ ਜਾਣਗੇ। ਹਾਂਜੀ ਵੀਰ ਜੀ, ਇਹਦੇ ਬਾਰੇ ਦੱਸਿਓ।
ਕੁਲਜਿੰਦਰ ਵੀਰ, ਇਹਨੂੰ ਸੂਈ ਨੂੰ ਪੰਦਰਾਂ ਵੀਹ ਦਿਨ ਹੋ ਗਿਆ, ਠੀਕ ਆ।
ਅੱਛਾ ਜੀ।
ਦੁੱਧ ਇਹਦੇ ਥੱਲੇ ਨੌ ਕਿਲੋ ਆ, ਸੂਆ ਦੂਜਾ ਵਾ, ਠੀਕ ਆ।
ਅੱਛਾ ਜੀ।
ਠੰਡੀ ਸੀਲ ਆ, ਭਾਵੇਂ ਬੱਚਾ ਵਾ ਨਿਆਣਾ ਵਾ ਨਾ, ਉਦਾਂ ਹੀ ਬਹਿ ਜੇ ਨਿਗਾਹ ਜਿਹਾ ਬੱਚਾ ਹੀ, ਜਿਹੜਾ ਮਰਜੀ ਬਹਿ ਜੇ ਇੱਥੇ ਬਿਨਾਂ ਬੱਚੇ ਤੋਂ ਵੀ।
ਅੱਛਾ ਜੀ। ਬੱਚਾ ਇਹਦਾ ਕਿਹੜਾ ਹੈਗਾ?
ਬੱਚਾ ਇਹਦਾ ਬੱਚਾ ਮਗਰੋਂ ਉਹ ਡੱਬਾ ਉਰਲਾ।
ਅੱਛਾ ਜੀ, ਖੋਲੋ ਵੀਰ ਜੀ। ਦੁੱਧ ਕਿੰਨਾ ਦੱਸਿਆ ਹੁਣ?
ਦੁੱਧ ਇਹਦੇ ਥੱਲੇ ਨੌ ਕਿਲੋ ਪੱਕਾ ਜਿਹਨੂੰ ਕਹਿ ਦੇਣਾ।
ਨੌ ਕਿਲੋ ਦੁੱਧ ਆ ਗਿਆ ਵੀਰਿਓ। ਰੰਗ ਬਾਜ ਚੰਗੀ ਆ,
ਇਹ ਸਾਂਭੀ ਨਹੀਂ ਥੋੜੀ ਵਛੀ ਲਸੀ ਰਹੀ ਆ ਤੇ
ਸਾਂਭੀ ਨਹੀਂ ਗਏ ਹਨਾ ਜੀ? ਕਿਹੜਾ ਆ ਬੱਚਾ ਆ ਗਿਆ ਜੋ?
ਹਾਂ ਬੱਚਾ ਸਾਂਭ ਕੋ ਮਾਰ ਖਾ ਗਈ ਹੈ।
ਠੀਕ ਹੈ, ਜਾਣ ਦਿਓ।
ਲੈ ਆ
ਲੈ ਲੈ ਜੀ, ਲੈ।
ਉਹਦੇ ਮੋੜ ਦਿਆ ਕਰ।
ਬਾਕੀ ਵੀਰੇ ਚੈੱਕ ਕਰ ਲਿਓ, ਜਾਤ ਨਸਲ ਫੁੱਲ ਆ, ਥੋੜਾ ਰੁੱਖਾਪਨ ਜ਼ਰੂਰ ਆ ਗਿਆ ਕਿ ਵੀਰ ਨੇ ਸਾਂਭੀ ਨਹੀਂ ਆ। ਹਾਂਜੀ ਵੀਰ ਜੀ, ਇਹਦਾ ਮੁੱਲ ਕੀ ਕਰ ਲੈਣਾ?
ਕੁਲਜਿੰਦਰ ਵੀਰ ਦੇ ਦਈਏ ਤੀਹ ਦੀ,
ਜਾਣ ਦਿਓ, ਇਹ ਵੀ ਜਾਇਜ਼ ਜੀ।
ਦਸ
ਕਰੋ ਕਰੋ ਮਾਨਤਾਨ।
ਅਠਾਈ ਦੀ ਦੇ ਦਈਏ,
ਕਰੋ ਮਾਨਤਨ ਕਰੋ।
ਨਾ ਕਰ।
ਪੂਰੇ ਪੰਜੀ ਦੀ ਹਾਂ ਨਾ ਜਾਣ ਦਿਓ, ਵਿੱਚੇ ਛੋਟ ਛੱਪਾ ਉਹ ਜਾਣ ਦਿਓ ਵੀਰ ਜੀ, ਰੁੱਖਾ ਬਾਨਾ।
ਉਹ ਨਹੀਂ ਯਾਰ, ਉਹ ਨਹੀਂ ਧੱਕਾ ਹੀ, ਉਹ ਨਹੀਂ ਫਿਰਕੀ ਲੱਸੀ ਆ ਤੇ।
ਚਲੋ ਕੋਈ ਨਾ, ਕੋਈ ਫੋਨ ਲਾਵੇ ਮੋੜਿਓ ਨਾ, ਹਨਾ ਜੀ।
ਚੱਲ ਠੀਕ ਹੈ, ਹੋ ਗਈ।
ਪੰਜੀ ਹਜ਼ਾਰ ਦੀ ਹੋ ਗਈ। ਬਾਕੀ ਵੀਰੇ ਫੋਨ ਲਾ ਲਿਓ, ਬਾਕੀ ਪਤਾ ਨਹੀਂ ਕਿੱਥੇ ਸੌਦਾ ਹੋਣਾ, ਹਨਾ ਵੀਰ ਜੀ। ਰੇਟ ਵੀਰ ਦੇ ਜਾਇਜ਼ ਹੁੰਦੇ ਆ। ਹਾਂਜੀ, ਇਹਦੇ ਬਾਰੇ ਦੱਸਿਓ ਵੀਰ ਜੀ।
ਵੀਰ ਇਹਨੂੰ ਸੂਈ ਨੂੰ ਆਇਆ ਡੇਢ ਮਹੀਨਾ, ਦੁੱਧ ਇੱਥੇ ਲਈ ਅੱਠ ਕਿਲੋ।
ਅੱਛਾ ਜੀ, ਹਾਂਜੀ,
ਠੀਕ ਆ। ਇਹ ਵਛੀ ਨਾ ਕੱਲ ਬੋਲ ਪਈ ਆ ਮੇਰੇ ਆਣ ਕੇ, ਉਹਦਾ ਕਰਕੇ ਦੁੱਧੋਂ ਥੋੜਾ ਘੜੀ, ਇਹਨੇ ਪੱਠੇ ਵੀ ਨਹੀਂ ਖਾਦੇ ਚੱਜ ਨਾਲ।
ਅੱਛਾ ਅੱਛਾ, ਠੀਕ ਹੈ ਜੀ।
ਐ ਵੇਲੇ ਦੁੱਧ ਸੱਤ ਕਿਲੋ ਹੀ ਆ ਥੱਲੇ, ਜਾਤ ਬਰੀਡ ਬਹੁਤ ਵਧੀਆ, ਸੱਤ ਕਿਲੋ ਦੁੱਧ।
ਸੱਤ ਕਿਲੋ ਤੇ ਸੀਮਨ ਗਾਂ ਭਰਾਤਾ?
ਨਹੀਂ ਨਹੀਂ ਭਰਾ, ਮੈਂ ਮੈਂ ਭਰਾ ਮੈਂ ਤੈਨੂੰ ਦੱਸਾਂ, ਇਹ ਆਹੋ ਅੱਜ ਭਰਾ ਦਾ, ਅੱਜ ਭਰਾਵਾਂਗੇ ਤੇ ਕੱਲ ਭਰਾ ਦਾਂਗੇ।
ਅੱਛਾ, ਭਰਾਇਆ ਨਹੀਂ ਸੀਮਨ। ਚਲੋ ਭਰਾ ਦਿਓ, ਯਾਨੀ ਕਿ ਕੱਲ ਕੱਲ ਤਾਂ ਹੀ ਕੋਈ ਵੀਰ ਲੈ ਜੇ, ਹਨਾ। ਬਿਲਕੁਲ ਸੀਮਨ ਭਰਾ ਦਿਓ ਕੋਈ, ਚਲੋ ਕਿਸੇ ਘਰੇ ਵੀਰ ਦੇ ਜਾ ਕੇ ਬਣ ਜੇ।
ਹਾਂ ਹਾਂ
ਕਿੱਡੀ ਵਧੀਆ ਵੈੜ ਆ, ਨਿੱਕੀ ਜੀ ਬੂਥੀ ਆ ਗਈ ਆ, ਜਰਸੀ ਚ ਆ ਗਈ ਆ, ਮੋਟੀ ਅੱਖ, ਨਿੱਕਾ ਕੰਨ, ਚੰਗੀ ਕੁਆਲਿਟੀ ਵੀਰ ਜੀ।
ਹਾਂਜੀ ਹਾਂਜੀ, ਜਾਤ ਬਰੀਡ ਬਹੁਤ ਆ।
ਤੋਰੋ। ਹੁਣ ਕਿੰਨਾ ਦੁੱਧ ਆ?
ਐ ਵੇਲੇ ਸੱਤ ਕਿਲੋ ਹੀ ਦੇਣਾ ਹੈ।
ਸੱਤ ਕਿਲੋ ਆ ਗਿਆ, ਹਨਾ ਜੀ।
ਹਾਂਜੀ
ਵੇਖੋ ਵੀਰਿਓ, ਚੰਗੀ ਵੈੜ ਆ, ਨਵਾਂ ਪਸ਼ੂ ਆ। ਬਾਕੀ ਵੀਰੇ ਬਣ ਜੇ ਤੇ ਚੰਗੀ ਰਕਮ ਦੀ, ਹਨਾ ਜੀ। ਲੈ ਆਓ। ਵੇਖੋ ਵੀਰੇ, ਥਾਂ ਥੂੰ ਚੈੱਕ ਕਰ ਲਓ। ਹਾਂਜੀ ਵੀਰ ਜੀ, ਇਹਦਾ ਮੁੱਲ?
ਤਲਜਿੰਦਰ ਵੀਰ, ਜੇ ਤੇ ਰਹਿੰਦੀ ਸੈੱਟ ਫਿਰ ਤੇ ਮੈਂ ਵੇਚ ਦਿੰਦਾ ਇਹਨੂੰ ਪੰਜੀ ਹਜ਼ਾਰ ਦੀ, ਹੁਣ ਵੀਹ ਅੰਦਰ ਦੇ ਦਿੰਦੇ ਇਹਦੀ ਅਠਾਰਾਂ ਦੀ।
ਹਾਂਜੀ, ਜਾਣ ਦਿਓ, ਹੋਰ ਕਰ ਦਿਓ ਮਾਨਤਾਨ।
ਤੂੰ ਦੱਸ ਦੇ।
ਤੁਸੀਂ ਕਰੋ ਕਰੋ, ਕੋਈ ਨਾ ਕਰੋ ਵੀਰ ਜੀ।
ਸਤਾਰਾਂ ਹਜ਼ਾਰ ਦੀ। ਹਾਂ ਨਾ
ਚਲੋ ਸੋਲਾਂ ਦੀ ਕਰ ਦਿਓ। ਹਾਂ ਨਾ ਨਹੀਂ, ਕੋਈ ਨਾ ਵੀਰ ਜੀ, ਸਾਹਮਣੇ ਕੇ ਵੀਰ ਨੇ ਗਰਮੀ ਆ, ਹਨਾ, ਜਾਣ ਦਿਓ।
ਧੱਕਾ ਹੋ ਜਾਣਾ। ਚਲੋ ਠੀਕ ਠੀਕ ਹੈ।
ਵੇਖੋ ਵੀਰਿਓ, ਥਾਂ ਥੂੰ ਚੈੱਕ ਕਰ ਲਓ, ਚੰਗੀ ਵੈੜ ਆ, ਮਾਂ ਤੁਹਾਨੂੰ ਹੋ ਜੂ, ਫੋਨ ਲਾ ਲਿਓ, ਹਨਾ ਵੀਰੇ। ਹਾਂਜੀ, ਅਗਲੇ ਬੰਨੇ ਆ ਗਈ ਵੈੜ, ਉਹ ਵਿਖਾਇਓ। ਹਾਂਜੀ ਵੀਰ ਜੀ, ਇਹਦੇ ਬਾਰੇ ਦੱਸਿਓ।
ਤਲਜਿੰਦਰ ਵੀਰ, ਇਹ ਵੈੜ ਨੂੰ ਅੱਜ ਟੀਕਾ ਲੱਗੇ ਨੂੰ ਸੱਤ ਅੱਠ ਦਿਨ ਹੋ ਗਿਆ।
ਹਾਂਜੀ ਹਾਂਜੀ ਹਾਂਜੀ,
ਠੀਕ ਆ। ਦੁੱਧ ਇਹ ਥੱਲੇ ਆਇਆ ਵੇਲੇ ਪੰਜ ਕਿਲੋ। ਠੀਕ ਆ। ਸੂਆ ਦੂਜਾ ਇਹ ਵੀ, ਇਹ ਵੀ ਜਰਸੀ ਆ।
ਅੱਛਾ ਜੀ, ਖੋਲੋ ਵੀਰ ਜੀ। ਹੁਣ ਦੁੱਧ ਕਿੰਨਾ ਹੋ ਗਿਆ ਇਹਦੇ ਥੱਲੇ?
ਇਹ ਥੱਲੇ ਪੰਜ ਕਿਲੋ ਪੰਜ।
ਪੰਜ ਲੀਟਰ। ਠੀਕ ਆ ਜੀ। ਵੇਖੋ ਵੀਰਿਓ, ਪੰਜ ਕਿਲੋ ਦੁੱਧ ਆ, ਜਰਸੀ ਚ ਆ ਗਈ ਆ।
ਜਾਤ ਬਰੀਡ ਵੇਖੋ।
ਬਾਕੀ ਚੈੱਕ ਕਰ ਲਓ ਤੋਰਾ ਤਾਰਾ ਇਹਦਾ ਵੀ, ਥਣ ਥੁਣ ਇਹਨੂੰ ਵਧੀਆ ਲੱਗਿਆ। ਚੰਗੀ ਵੈੜ ਆ ਗਈ ਵੀਰਿਓ, ਐਂ ਜਾਂਦੀ ਆ, ਤੋਰਾ ਤਾਰਾ ਘੈਂਟ ਆ। ਹਾਂਜੀ ਵੀਰ ਜੀ,
ਹਾਂ ਕੁਲਜਿੰਦਰ ਵੀਰ,
ਕੀ ਮੁੱਲ ਜੋ ਇਹਦਾ?
ਮੁੱਲ ਇਹਦਾ ਇੱਕੋ ਹੀ ਕਰਨਾ, ਨਾ ਨਾ ਤੋਂ ਵੱਧ ਨਾ ਘੱਟ, ਬਾਰਾਂ ਹਜ਼ਾਰ ਦੀ।
ਹਾਂਜੀ ਹਾਂਜੀ, ਬਾਰਾਂ ਹਜ਼ਾਰ ਦੀ।
ਹਾਂ, ਸੌ ਰੁਪਈਆ ਛੋੜ, ਨਾ ਵੱਧ ਨਾ ਘੱਟ, ਵਾਰੀਆਂ ਨਹੀਂ ਲਾਉਣੀਆਂ।
ਕਿਆ ਬਾਤ ਹੈ ਜੀ, ਚੰਗੀ ਵੱਛੀ ਆ।
ਇਹ ਵੀ ਗਿਫਟ ਫੇਰ ਤੈਨੂੰ ਪਤਾ ਪਾਉਣਾ ਹੁੰਦਾ ਬਾਅਦ 'ਚ।
ਬਾਕੀ ਕੋਈ ਫੋਨ ਲਾਵੇ ਮੋੜਿਓ ਨਾ।
ਫੋਨ ਲਾਏ ਮੋੜਦਾ ਨਹੀਂ ਆ, ਦੇ ਕੇ ਰੇਟ ਜਾਇਜ਼ ਹੀ ਤੇ ਤੈਨੂੰ ਪਤਾ ਮੈਂ ਤੂੰ ਦੋ ਨੂੰ ਦੋ ਦੇ ਕੇ ਤੋਰੂੰਗਾ।
ਠੀਕ ਹੈ ਜੀ, ਰੇਟ ਬਿਲਕੁਲ ਬਿਲਕੁਲ ਵੀਰੇ, ਇਹ ਵੀ ਪਸ਼ੂ ਕੋਲੇ।
ਹਾਂਜੀ ਹਾਂਜੀ ਹਾਂਜੀ, ਬਸ ਇਹੀ ਸੀ।
ਠੀਕ ਹੈ ਜੀ।
ਠੀਕ।
ਵੇਖੋ ਵੀਰੇ, ਚੰਗੀਆਂ ਵੈੜਾਂ ਆ ਗਈਆਂ, ਰੇਟ ਵੀਰ ਦੇ ਜਾਇਜ਼ ਆ।
ਬਾਕੀ ਹਰ ਵੀਡੀਓ 'ਚ ਇਹੋ ਬੇਨਤੀ ਹੁੰਦੀ ਆ ਵੀਰ ਜੀ, ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚਿਆ ਕਰੋ, ਆਪਦੀ ਚਵਾਈ ਕਰੋ, ਪਾਸ ਕਰੋ, ਉਹ ਵੀਰ ਜੀ ਤੁਹਾਡਾ ਆਪ ਦਾ ਫਰਜ਼ ਬਣਦਾ ਜੀ, ਹਨਾ ਵੀਰ ਜੀ?
ਹਾਂਜੀ ਹਾਂਜੀ ਹਾਂਜੀ। ਮੇਰਾ ਵੀਰ ਕੋਈ ਆਵੇ ਇੱਥੇ ਦੋ ਟਾਈਮ ਚਵਾ ਕੇ ਆਪਣੀ ਤਸੱਲੀ ਕਰੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਵੀਰੇ, ਇਹ ਸਾਰੀਆਂ ਚੀਜ਼ਾਂ ਨੇ, ਹਨਾ ਜੀ?
ਹਾਂਜੀ, ਬਸ ਬਸ, ਹਾਂਜੀ ਹਾਂਜੀ, ਹਾਂ, ਇੱਥੇ ਚਵਾਈ ਇੱਥੇ ਇੱਥੇ ਕਰੋ, ਮੁੜ ਕੇ ਗਾੜੀ ਜਾ ਕੇ ਜਿਹੜਾ ਲਾਮਾ ਦੇਣਾ ਉਹ ਮਾੜਾ।
ਆਪਣੀ ਚਵਾਈ ਕਰਾਓ, ਪਾਸ ਕਰੋ। ਬਿਲਕੁਲ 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 ਵੀਰੇ, ਬਿਲਕੁਲ।
ਇੱਥੇ ਆਪਣੀ ਤਸੱਲੀ ਕਰਕੇ ਲੈ ਕੇ ਜਾਓ। ਹਾਂਜੀ ਹਾਂਜੀ ਹਾਂਜੀ, ਚਵਾਈ ਕਰੋ, ਚਵਾਈ।
ਬਾਕੀ ਆਪਣੀ ਆਓ, ਚਵਾਈ ਕਰੋ, ਪਾਸ ਕਰੋ, ਉਹ ਤੁਹਾਡਾ ਆਪ ਦਾ ਵੀਰੇ ਫਰਜ਼ ਹੈ, ਹਨਾ ਵੀਰ ਜੀ?
ਹਾਂਜੀ ਹਾਂਜੀ, ਹਾਂ, ਫਰਜ਼ ਫਰਜ਼ ਫਰਜ਼। ਹਾਂਜੀ, ਨਾਮ ਮੇਰਾ ਰਣਜੀਤ ਸਿੰਘ ਜੀ, ਪਿੰਡ ਢਡਿਆਲਾ ਨੱਤ, ਪੱਤੀ ਮਿਰਜੋ ਵਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਬਿਲਕੁਲ ਜੀ। ਹਾਂਜੀ ਵੀਰ ਜੀ, ਆਪਣਾ ਨਾਮ ਦੱਸਿਓ। ਹਾਂਜੀ ਹਾਂਜੀ
ਬਟਾਲੇ ਜ਼ਿਲ੍ਹੇ ਦੇ ਨਾਲ ਹੀ ਆ ਬਿਲਕੁਲ। ਨਹੀਂ, ਬਟਾਲਾ ਨੂੰ ਤਿੰਨ ਕਿਲੋਮੀਟਰ ਸਾਰਾ ਜਿਹੜਾ ਬਾਈਪਾਸ ਅੰਮ੍ਰਿਤਸਰ ਤੋਂ ਪਠਾਨਕੋਟ ਨੂੰ ਜਾਂਦਾ ਨਾ, ਉਹਦੇ ਉੱਤੇ ਧੀਰ ਪਿੰਡ ਆ, ਧੀਰ ਪਿੰਡ ਦੇ ਨਾਲ ਹੀ ਅਗਲੇ ਬੰਨੇ ਬੈਂਕ ਤੇ ਹੀ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਨੰਬਰ ਮੇਰਾ ਅਠਾਨਵੇਂ ਪੰਜ ਪੰਜਾਹ ਚੁਰਾਨਵੇਂ ਇੱਕ ਨੱਬੇ, ਇਹੀ ਨੰਬਰ ਤੇ ਸਭ ਕੁਝ ਚੱਲਦਾ ਜੀ।
ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ ਜੀ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਵੀਰ ਜੀ, ਤੁਸੀਂ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।